ਹਾਂਜੀ, ਸਤਿ ਸ਼੍ਰੀ ਅਕਾਲ ਜੀ। Welcome to Info Punjab channel. Info Punjab channel ਉੱਪਰ ਤੁਹਾਡਾ ਸਵਾਗਤ ਹੈ। ਅੱਜ ਦੇ ਇਸ ਵੀਡੀਓ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਵਾਰਡਬੰਦੀ ਵਾਲੀ ਜੋ ਵੋਟਰ ਲਿਸਟ ਹੈ, ਉਹ ਵੋਟਰ ਲਿਸਟ ਰੰਗਦਾਰ ਅਤੇ ਫੋਟੋਆਂ ਵਾਲੀ ਕਿਵੇਂ ਡਾਊਨਲੋਡ ਕਰਨੀ ਹੈ, ਕਿਉਂਕਿ ਆਪ ਸਭ ਨੂੰ ਪਤਾ ਹੈ ਕਿ ਪਿੰਡਾਂ ਦੇ ਵਿੱਚ sarpanchi ਦੀਆਂ ਚੋਣਾਂ ਹੋਣ ਜਾ ਰਹੀਆਂ ਨੇ। ਵਾਰਡਬੰਦੀ ਵਿੱਚ ਖੜ੍ਹੇ ਉਮੀਦਵਾਰਾਂ ਨੂੰ ਆਪਣੇ ਵੋਟਰਾਂ ਦੀ ਸਹੀ ਪਹਿਚਾਣ ਕਰਨ ਦੇ ਲਈ ਰੰਗਦਾਰ ਵੋਟਰ ਲਿਸਟਾਂ ਦੀ ਬਹੁਤ ਜ਼ਰੂਰਤ ਹੈ, ਕਿਉਂਕਿ ਜੋ ਵੋਟਰ ਲਿਸਟਾਂ ਉਹਨਾਂ ਕੋਲ ਮੌਜੂਦ ਹਨ, ਜਾਂ ਤਾਂ ਉਹ ਰੰਗਦਾਰ ਨਹੀਂ ਹਨ ਜਾਂ ਉਹਨਾਂ ਉੱਪਰ ਫੋਟੋਆਂ ਹੀ ਨਹੀਂ ਹਨ। ਸੋ ਰੰਗਦਾਰ ਔਰ ਫੋਟੋਆਂ ਵਾਲੀ ਵੋਟਰ ਲਿਸਟਾਂ ਆਪਣੇ ਵਾਰਡ ਦੀਆਂ ਕਿਸ ਤਰ੍ਹਾਂ ਡਾਊਨਲੋਡ ਕਰਨੀਆਂ ਹਨ, ਇਸ ਸੰਬੰਧੀ ਸਾਰੀ ਜਾਣਕਾਰੀ, ਔਰ ਜੋ ਵੋਟਰ ਵੋਟ ਪਾਉਣ ਜਾ ਰਹੇ ਨੇ, ਉਹਨਾਂ ਨੇ ਅਗਰ ਇਸ ਚੀਜ਼ ਦਾ ਪਤਾ ਕਰਨਾ ਹੈ ਕਿ ਉਹ ਕਿਸ ਵਾਰਡ ਦੇ ਵਿੱਚ ਬਿਲੋਂਗ ਕਰਦੇ ਹਨ, ਉਹਨਾਂ ਦਾ ਵਾਰਡ ਕਿਹੜਾ ਹੈ ਔਰ ਕੀ ਉਹਨਾਂ ਦੀ ਵੋਟ ਬਣੀ ਹੈ ਜਾਂ ਨਹੀਂ ਹੈਗੀ ਬਣੀ, ਇਸ ਸੰਬੰਧੀ ਸਾਰੀ ਜਾਣਕਾਰੀ ਆਪ ਜੀ ਨੂੰ ਇਸ ਵੀਡੀਓ ਵਿੱਚ ਦਿੱਤੀ ਜਾ ਰਹੀ ਹੈ। ਸੋ ਆਪ ਜੀ ਨੂੰ ਰਿਕੁਐਸਟ ਹੈ ਕਿ ਇਸ ਚੈਨਲ ਨੂੰ, ਜਿਸ ਦਾ ਨਾਮ ਹੈ Info punjab, ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਨਾਲ ਬਣੀ ਬੈਲ ਆਈਕਨ ਨੂੰ ਦਬਾ ਲਿਓ। sarpanchi ਚੋਣਾਂ ਨਾਲ ਸੰਬੰਧਿਤ ਤੁਹਾਨੂੰ ਹਰ ਅਹਿਮ ਜਾਣਕਾਰੀ ਇਸ ਚੈਨਲ ਉੱਪਰ ਸਾਡੇ ਵੱਲੋਂ ਦਿੱਤੀ ਜਾਂਦੀ ਰਹੇਗੀ। ਸੋ ਇਸ ਤੋਂ ਇਲਾਵਾ ਤੁਹਾਨੂੰ ਇੱਕ ਹੋਰ ਰਿਕੁਐਸਟ ਹੈ ਕਿ ਸਾਡੇ ਵੱਲੋਂ ਦੋ WhatsApp ਔਰ ਟੈਲੀਗ੍ਰਾਮ ਦੇ ਗਰੁੱਪ ਚਲਾਏ ਜਾ ਰਹੇ ਨੇ। ਇਹਨਾਂ ਟੈਲੀਗ੍ਰਾਮ ਔਰ WhatsApp ਦੇ ਗਰੁੱਪਾਂ ਨੂੰ ਤੁਸੀਂ ਡਿਸਕ੍ਰਿਪਸ਼ਨ ਵਿੱਚ ਜਾ ਕੇ ਜ਼ਰੂਰ ਡਾਊ ਡਾਊਨਲੋਡ ਕਰਿਓ, ਕਿਉਂਕਿ ਇਹਨਾਂ ਚੈਨਲਾਂ ਦੇ ਉੱਪਰ, ਇਹਨਾਂ ਗਰੁੱਪਸ ਦੇ ਵਿੱਚ ਅਸੀਂ ਤੁਹਾਨੂੰ sarpanchi ਚੋਣਾਂ ਨਾਲ ਸੰਬੰਧਿਤ ਅਤੇ ਹੋਰ ਸਰਕਾਰੀ ਨੌਕਰੀਆਂ ਅਤੇ ਹੋਰ ਸਰਕਾਰੀ ਯੋਜਨਾਵਾਂ ਨਾਲ ਸੰਬੰਧਿਤ ਜਾਣਕਾਰੀਆਂ ਸਮੇਂ-ਸਮੇਂ 'ਤੇ ਪੋਸਟ ਕਰਦੇ ਰਹਿੰਦੇ ਹਾਂ, ਜੋ ਕਿ ਤੁਹਾਡੇ ਬਹੁਤ ਸਾਰੀਆਂ ਕੰਮ ਹੋਣ ਵਾਲੀਆਂ ਨੇ, ਆਉਣ ਵਾਲੀਆਂ ਨੇ। ਇਸ ਤੋਂ ਇਲਾਵਾ ਅਗਰ ਤੁਸੀਂ ਇਹਨਾਂ ਗਰੁੱਪਸ ਨੂੰ ਜੁਆਇਨ ਕਰਨਾ ਨਹੀਂ ਚਾਹੁੰਦੇ, ਤੁਸੀਂ ਸਾਡਾ ਜੋ Info punjab ਦਾ ਚੈਨਲ ਹੈ, WhatsApp channel, ਇਸ ਨੂੰ ਵੀ ਜੁਆਇਨ ਕਰ ਸਕਦੇ ਹੋ, ਕਿਉਂਕਿ ਇਸ ਉੱਪਰ ਵੀ ਸਾਡੇ ਵੱਲੋਂ ਜਿੰਨੀਆਂ ਵੀ ਜਾਣਕਾਰੀ ਦਿੱਤੀ ਜਾਣਗੀਆਂ, ਤੁਹਾਡੇ ਬਹੁਤ ਕੰਮ ਆਉਣ ਵਾਲੀ ਨੇ। ਔਰ ਇਸ ਨੂੰ ਜੁਆਇਨ ਕਰਨ ਦਾ ਫਾਇਦਾ ਇਹ ਹੋਵੇਗਾ ਕਿ ਜੋ ਤੁਹਾਡਾ ਮੋਬਾਈਲ ਨੰਬਰ ਹੈਗਾ ਵਾ, ਉਹ ਸਾਨੂੰ ਵੀ ਸ਼ੋਅ ਨਹੀਂ ਹੋਵੇਗਾ ਔਰ ਜੋ ਇਹਦੇ ਵਿੱਚ ਮੈਂਬਰ ਸ਼ਾਮਿਲ ਹੋਣਗੇ, ਉਹਨਾਂ ਨੂੰ ਵੀ ਸ਼ੋਅ ਨਹੀਂ ਹੋਵੇਗਾ, ਯਾਨੀ ਕਿ ਸਾਨੂੰ ਵੀ ਨਹੀਂ ਪਤਾ ਲੱਗੇਗਾ ਕਿ ਇਸ ਗਰੁੱਪ ਨੂੰ ਕਿਸ ਬੰਦੇ ਨੇ ਜੁਆਇਨ ਕੀਤਾ ਹੈ, ਇਸ ਦਾ ਮੈਂਬਰ ਕੌਣ ਹੈ। ਸੋ ਇਸ ਇਸ ਤੁਸੀਂ WhatsApp channel ਨੂੰ ਜ਼ਰੂਰ ਜੁਆਇਨ ਕਰੋ, ਇਸ ਦਾ ਲਿੰਕ ਵੀ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਵੇਗਾ। ਚਲੋ ਜੀ, ਹੁਣ ਆਪਾਂ ਬਹੁਤੀਆਂ ਗੱਲਾਂ ਨਾ ਕਰਦੇ ਹੋਏ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੋ ਵੋਟਰ ਲਿਸਟ ਡਾਊਨਲੋਡ ਕਰਨ ਲਈ, ਰੰਗਦਾਰ ਵੋਟਰ ਲਿਸਟ ਡਾਊਨਲੋਡ ਕਰਨ ਦੇ ਲਈ ਜਾਂ ਫੋਟੋ ਵਾਲੀ ਵੋਟਰ ਲਿਸਟ ਡਾਊਨਲੋਡ ਕਰਨ ਦੇ ਲਈ ਤੁਸੀਂ ਕੀ ਕਰਨਾ ਹੈ? ਤੁਸੀਂ ਗੂਗਲ ਸਰਚ ਵਿੱਚ ਲਿਖਣਾ ਹੈ gram panchayat voter list download Punjab. ਸੋ ਤੁਸੀਂ ਇਸ ਤਰ੍ਹਾਂ ਲਿਖ ਕੇ ਇਸ ਨੂੰ ਸਰਚ ਕਰ ਲੈਣਾ। ਸੋ ਮੈਂ ਜਿਵੇਂ ਕਿ ਗੂਗਲ ਸਰਚ ਵਿੱਚ ਲਿਖ ਚੁੱਕਿਆ ਵਾਂ ਗੂ ਗ੍ਰਾਮ ਪੰਚਾਇਤ ਵੋਟਰ ਲਿਸਟ ਪੰਜਾਬ, ਇਸ ਨੂੰ ਮੈਂ ਸਰਚ ਕਰ ਲੈਣਾ ਵਾਂ। ਇਸ ਨੂੰ ਸਰਚ ਕਰਨ 'ਤੇ ਕੀ ਹੈ, ਤੁਹਾਡੇ ਸਾਹਮਣੇ ਪ੍ਰੋਸੈਸਿੰਗ ਹੋਵੇਗੀ ਔਰ ਤੁਹਾਡੇ ਸਾਹਮਣੇ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹੇ ਦੇਖੋ ਖੁੱਲ੍ਹ ਜਾਣਗੇ, ਜਿਨ੍ਹਾਂ ਦੇ ਵਿੱਚ ਤੁਸੀਂ ਆਰਾਮ ਦੇ ਨਾਲ ਕਿਸੇ ਵੀ ਜ਼ਿਲ੍ਹੇ ਦੀ ਵੋਟਰ ਲਿਸਟ ਡਾਊਨਲੋਡ ਕਰ ਸਕਦੇ ਹੋ। ਸੋ ਹੁਣ ਮੈਂ ਜਿਵੇਂ ਕਿ ਤੁਹਾਡੇ ਸਾਹਮਣੇ ਐਗਜ਼ਾਮਪਲ ਦੇ ਤੌਰ 'ਤੇ ਮੇਰੇ ਸਾਹਮਣੇ ਲੁਧਿਆਣਾ ਜ਼ਿਲ੍ਹਾ ਖੁੱਲ੍ਹਿਆ ਹੈ, ਸੰਗਰੂਰ ਜ਼ਿਲ੍ਹਾ ਖੁੱਲ੍ਹ ਗਿਆ ਹੈ, ਫਾਜ਼ਿਲਕਾ ਖੁੱਲ੍ਹ ਗਿਆ ਅਤੇ ਹੋਰ ਥੱਲੇ ਬਹੁਤ ਸਾਰੇ ਜ਼ਿਲ੍ਹੇ ਖੁੱਲ੍ਹ ਰਹੇ ਨੇ। ਸੋ ਮੈਂ ਤੁਹਾਨੂੰ ਫਾਜ਼ਿਲਕਾ ਜ਼ਿਲ੍ਹੇ ਦੀ ਪਹਿਲਾਂ ਵੋਟਰ ਲਿਸਟ ਡਾਊਨਲੋਡ ਕਰਕੇ ਦਿਖਾ ਦਿੰਦਾ ਵਾਂ। ਸੋ ਆਪਾਂ ਫਾਜ਼ਿ ਇਸ ਵਾਲੇ ਨੂੰ, ਡਿਸਟ੍ਰਿਕਟ ਫਾਜ਼ਿਲਕਾ ਨੂੰ ਟੱਚ ਕਰ ਲਵਾਂਗੇ।
ਇਸ ਨੂੰ ਟੱਚ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਪ੍ਰੋਸੈਸਿੰਗ ਹੋਵੇਗੀ ਔਰ ਫਾਜ਼ਿਲਕਾ ਜ਼ਿਲ੍ਹੇ ਦਾ ਜੋ ਹੈਗੀ ਹੈ ਵੈਬਸਾਈਟ ਖੁੱਲ੍ਹ ਜਾਵੇਗੀ। ਔਰ ਦੇਖੋ, ਇੱਥੇ ਲਿਖਿਆ ਆ ਰਿਹਾ ਵਾ ਗ੍ਰਾਮ ਪੰਚਾਇਤ election ਦੋ ਹਜ਼ਾਰ ਚੌਵੀ ਵੋਟਰ ਲਿਸਟ। ਇਹ ਦੋ ਹਜ਼ਾਰ ਚੌਵੀ ਦੀ ਵੋਟਰ ਲਿਸਟ ਹੈਗੀ ਆ। ਬਹੁਤ ਸਾਰੇ ਵੀਰ ਕਹਿੰਦੇ ਕਿ ਦੋ ਹਜ਼ਾਰ ਤੇਈ ਦੀਆਂ ਵੋਟਰ ਲਿਸਟਾਂ ਅਪਡੇਟ ਹੋਈਆਂ ਨੇ। ਨਹੀਂ ਜੀ, ਇਹ ਹੈਗੀਆਂ ਨੇ ਦੋ ਹਜ਼ਾਰ ਚੌਵੀ ਦੀ ਵੋਟਰ ਲਿਸਟ। ਔਰ ਤੁਸੀਂ ਇੱਥੋਂ ਆਪਣੇ ਬਲਾਕ ਦੀ ਵੋਟਰ ਲਿਸਟ ਡਾਊਨਲੋਡ ਕਰ ਸਕਦੇ ਹੋ, ਜਿਵੇਂ ਕਿ ਫਾਜ਼ਿਲਕਾ ਬਲਾਕ ਦੀ, ਅਬੋਹਰ ਬਲਾਕ ਦੀ, ਜਲਾਲਾਬਾਦ ਬਲਾਕ ਦੀ ਪਈ ਹੈ, ਖੂਈਆ ਸਰਵਰ ਬਲਾਕ ਦੀ ਪਈ ਹੈ, ਅਰਨੀਵਾਲਾ ਸ਼ੇਖ, ਸਭ ਦੀ ਇੱਥੇ ਵੋਟਰ ਲਿਸਟਾਂ ਪਈਆਂ ਨੇ। ਸੋ ਮੈਂ ਤੁਹਾਨੂੰ ਇਹਨਾਂ 'ਚੋਂ ਕੋਈ ਇੱਕ ਵੋਟਰ ਲਿਸਟ ਡਾਊਨਲੋਡ ਕਰਕੇ ਦਿਖਾ ਦਿੰਦਾ ਵਾਂ। ਆਪਾਂ ਪਹਿਲੇ ਨੰਬਰ ਵਾਲੀ ਵੋਟਰ ਲਿਸਟ ਨੂੰ ਡਾਊਨਲੋਡ ਕਰਦੇ ਹਾਂ। ਸੋ ਆਪਣੇ ਸਾਹਮਣੇ ਇਸ ਤਰ੍ਹਾਂ ਦਾ ਨੋਟੀਫਿਕੇਸ਼ਨ ਆਵੇਗਾ, ਆਪਾਂ ਇਸ ਨੂੰ ਓਕੇ ਕਰ ਦੇਣਾ ਹੈ। ਓਕੇ ਕਰਨ ਤੋਂ ਬਾਅਦ ਆਪਾਂ ਨੂੰ ਵੈਬਸਾਈਟ ਪੁੱਛੇਗਾ, ਆਪਾਂ ਇਸ ਨੂੰ ਓਕੇ ਕਰ ਦੇਣਾ ਹੈ। ਈਮੇਲ ਆਈਡੀ ਆਪਣੀ ਓਕੇ ਕਰ ਦੇਣੀ ਹੈ ਜੋ ਵੀ ਜਿਸ ਵਿੱਚ ਆਪਾਂ ਇਸ ਨੂੰ ਡਾਊਨਲੋਡ ਕਰਨਾ ਹੈ। ਦੇਖੋ, ਇਹ ਆਪਣੇ ਡਾਊਨਲੋਡ ਹੋ ਚੁੱਕੀਆਂ ਨੇ ਸਾਰੀਆਂ ਵੋਟਰ ਲਿਸਟਾਂ, ਸਾਰੇ ਬਲਾਕ ਦੀਆਂ ਵੋਟਰ ਲਿਸਟਾਂ ਪਿੰਡ ਵਾਈਜ਼ ਆਪਣੇ ਵਿੱਚ ਡਾਊਨਲੋਡ ਹੋ ਚੁੱਕੀਆਂ ਨੇ। ਸੋ ਹੁਣ ਆਪਾਂ ਖੋਲ੍ਹ ਕੇ ਚੈੱਕ ਕਰ ਲੈਂਦੇ ਹਾਂ। ਸੋ ਆਪਾਂ ਪਹਿਲੀ ਨੂੰ ਟੱਚ ਕਰਦੇ ਹਾਂ, ਆਪਣੇ ਸਾਹਮਣੇ ਪ੍ਰੋਸੈਸਿੰਗ ਹੁੰਦੀ ਹੈ ਔਰ ਪ੍ਰੋਸੈਸਿੰਗ ਹੋਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਬਲੂ ਲਾਈਨ ਲਗਾਤਾਰ ਅੱਗੇ ਵਧਣਾ ਸ਼ੁਰੂ ਹੋ ਚੁੱਕੀ ਹੈ। ਇਹਦਾ ਮਤਲਬ ਕਿ ਜੋ ਵੋਟਰ ਲਿਸਟ ਹੈ ਉਹ ਖੁੱਲ੍ਹ ਰਹੀ ਹੈ। ਇਸ ਵਿੱਚ ਥੋੜ੍ਹਾ ਜਿਹਾ ਟਾਈਮ ਲੱਗ ਸਕਦਾ ਤੁਹਾਡੇ ਨੈਟ ਕਨੈਕਸ਼ਨ ਦੇ ਹਿਸਾਬ ਨਾਲ। ਹੁਣ ਤੁਸੀਂ ਦੇਖ ਸਕਦੇ ਹੋ ਕਿ ਆਪਣੇ ਇੱਥੇ ਫਾਜ਼ਿਲਕਾ ਦੀ ਜੋ ਵੋਟਰ ਲਿਸਟ ਹੈਗੀ ਹੈ ਉਹ ਡਾਊਨਲੋਡ ਹੋ ਚੁੱਕੀ ਹੈ। ਸੋ ਇਹਦੇ ਵਿੱਚ ਤੁਸੀਂ ਦੇਖੋ, ਸਾਰੀ ਡਿਟੇਲ ਦਿਖਾਈ ਜਾ ਰਹੀ ਹੈ ਉਸ ਜਗ੍ਹਾ ਦੀ, ਪਿੰਡ ਦੀ, ਔਰ ਇਹ ਸਾਰੀ ਵੋਟਰ ਲਿਸਟ ਜੋ ਹੈਗੀ ਹੈ ਕਲਰਫੁਲ ਹੈਗੀ ਹੈ। ਸੋ ਮੈਂ ਇਸ ਨੂੰ ਬਾਹਲਾ ਪ੍ਰੋਸੈਸ ਨਹੀਂ ਕਰਨਾ ਕਿਉਂਕਿ ਇਹ ਕਿਸੇ ਦੀ ਨਿੱਜੀ ਜਾਣਕਾਰੀ ਹੈਗੀ ਹੈ, ਇਸ ਨੂੰ ਆਪਾਂ ਔਨਲਾਈਨ ਸ਼ੇਅਰ ਨਹੀਂ ਕਰ ਸਕਦੇ। ਪਰ ਤੁਸੀਂ ਦੇਖ ਸਕਦੇ ਹੋ ਕਿ ਸਾਰੀਆਂ ਫੋਟੋਆਂ ਕਲਰ ਨੇ ਔਰ ਬਿਲਕੁਲ ਸਹੀ ਔਰ ਕਲੀਅਰ ਪਹਿਚਾਣ ਵਿੱਚ ਆ ਰਹੀਆਂ ਨੇ ਔਰ ਇਹ ਸਾਰੀਆਂ ਵੋਟਰ ਲਿਸਟਾਂ ਵਾਰਡਬੰਦੀ ਦੇ ਅਕੋਰਡਿੰਗ ਨੇ। ਸੋ ਤੁਸੀਂ ਇਹਨਾਂ ਨੂੰ ਆਪਣੇ ਹਿਸਾਬ ਨਾਲ ਡਾਊਨਲੋਡ ਕਰਕੇ ਇੱਥੋਂ ਵੀ ਦੇਖ ਸਕਦੇ ਹੋ ਕਿ ਤੁਹਾਡਾ ਵਾਰਡ ਕਿਹੜਾ ਹੈ, ਤੁਸੀਂ ਕਿਸ ਵਾਰਡ ਨੂੰ ਬਿਲੋਂਗ ਕਰਦੇ ਹੋ। ਔਰ ਇਸੇ ਤਰ੍ਹਾਂ ਦੀ ਹੋਰ ਜਾਣਕਾਰੀ ਲਈ ਇਸ ਚੈਨਲ ਨੂੰ, ਜਿਸ ਦਾ ਨਾਮ ਹੈ Info punjab, ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।